ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ DainikSavera TV, ਮੈਂ ਹਾਂ ਨੀਰੂ ਬਿਚਲਵਾਨ। ਤੁਹਾਡੇ ਆਲੇ ਦੁਆਲੇ ਬਹੁਤ ਸਾਰੇ ਅ, ਅਜਿਹੀ ਘਟਨਾਵਾਂ ਹੋ ਜਾਂਦੀ, ਐਕਸੀਡੈਂਟ ਹੋ ਜਾਂਦੇ, ਜਿੱਥੇ ਅ, ਅ, ਕਈ ਵਾਰ ਅਮੂਮਨ ਲੋਕ ਕੀ ਕਰਦੇ ਨੇ, ਉਸ ਦੀ ਵੀਡੀਓਗ੍ਰਾਫੀ ਕਰਦੇ ਨੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਸੂਬੇ ਨੂੰ ਸਿਹਤਮੰਦ ਬਣਾਉਣ ਦੇ ਸੁਪਨੇ ਨੂੰ ਸਾਕਾਰ ਕਰਨ ਲਈ ਹਰ ਅਹਿਮ ਕਦਮ ਚੁੱਕ ਰਹੀ ਹੈ, ਜਿਸ ਤਹਿਤ ਪੰਜਾਬ ਵਾਸੀਆਂ ਨੂੰ ਮਿਆਰੀ ਸਿਹਤ ਸੇਵਾਵਾਂ ਪ੍ਰਦਾਨ ਕਰਨ ਲਈ ਪਿੰਡਾਂ ਤੇ ਸ਼ਹਿਰਾਂ 'ਚ ਆਮ ਆਦਮੀ ਕਲੀਨਿਕ ਖੋਲ੍ਹੇ ਜਾ ਰਹੇ ਹਨ। ਸੂਬੇ 'ਚ ਹੁਣ ਤੱਕ ਅੱਠ ਸੌ ਉਨੱਤੀ ਆਮ ਆਦਮੀ ਕਲੀਨਿਕ ਲੋਕਾਂ ਨੂੰ ਸਮਰਪਿਤ ਕੀਤੇ ਗਏ ਹਨ। ਇਹਨਾਂ ਕਲੀਨਿਕਾਂ 'ਚ ਅੱਸੀ ਤਰ੍ਹਾਂ ਦੀਆਂ ਜ਼ਰੂਰੀ ਦਵਾਈਆਂ ਅਤੇ ਅਠੱਤੀ ਤਰ੍ਹਾਂ ਦੇ ਟੈਸਟਾਂ ਦੀ ਸਹੂਲਤ ਮੁਫਤ ਮੁਹੱਈਆ ਕਰਵਾਈ ਜਾ ਰਹੀ ਹੈ। ਹੁਣ ਤੱਕ ਇੱਕ ਕਰੋੜ ਚੁਰੰਜਾ ਲੱਖ ਤੋਂ ਵੱਧ ਲੋਕ ਇਹਨਾਂ ਆਮ ਆਦਮੀ ਕਲੀਨਿਕਾਂ ਦਾ ਲਾਭ ਲੈ ਚੁੱਕੇ ਹਨ।
ਸਾਨੂੰ ਕੋਈ ਪਰੇਸ਼ਾਨੀ ਆਉਂਦੀ, ਅਸੀਂ ਦ- ਦਵਾਈ ਲੈਣ ਚਲੇ ਜਾਂਦੇ ਹਾਂ ਜਾਂ ਸਾਡੇ ਘਰ ਦਾ ਕੋਈ ਬਿਮਾਰ ਹੋ ਜਾਂਦਾ, ਡਾਕਟਰ ਸਾਹਿਬ ਕੋਲ ਜਾਈਦਾ, ਡਾਕਟਰ ਸਾਹਿਬ ਨੂੰ ਆਪਣੇ ਘਰ ਨਾਲ ਲੈ ਕੇ ਜਾਈਦਾ। ਹਰ ਘਰਦਿਆਂ ਨੂੰ ਦੇਖ ਲੈਂਦੇ ਨੇ ਆਣ ਕੇ, ਦਵਾਈ ਵੀ ਇੱਥੇ ਟਾਈਮ ਨਾਲ ਦਿੰਦੇ, ਟਾਈਮ ਨਾਲ ਅਸੀਂ ਸਾਰਾ ਕੁਛ ਸਾਨੂੰ ਮਿਲਦਾ ਇੱਥੋਂ।
ਭਗਵੰਤ ਮਾਨ ਸਰਕਾਰ ਨੇ ਭਾਰਗੋ ਕੈਂਪ 'ਚ ਕਲੀਨਿਕ ਮੁਹੱਲਾ ਖੋਲ੍ਹਿਆ। ਇਹਨਾਂ ਜਿਹੜੀ ਆਮ ਜਨਤਾ, ਗਰੀਬ ਜਨਤਾ ਹੈ, ਮੰਨ ਲਓ ਮੈਂ ਹੀ ਹਾਂ, ਅਗਰ ਮੇਰੀ ਜੇਬ 'ਚ ਕੋਈ ਪੈਸਾ ਨਹੀਂ, ਮੈਂ ਕਿਸੇ ਚੀਜ਼ ਤੋਂ ਬਿਮਾਰ ਹੋ ਜਾਂਦਾ ਵਾਂ, ਚਾਹੇ ਮੈਨੂੰ ਉਲਟੀਆਂ ਲੱਗ ਜਾਂਦੀਆਂ, ਲੂਜ਼ ਮੋਸ਼ਨ ਲੱਗ ਜਾਂਦੇ ਨੇ, ਚਾਹੇ ਬੁਖਾਰ ਚੜ੍ਹ ਜਾਂਦਾ, ਮੇਰੇ ਕੋਲ ਪੈਸਾ ਨਹੀਂ ਹੈਗਾ ਤੇ ਮੈਂ ਮੁਹੱਲਾ ਕਲੀਨਿਕ ਆ ਕੇ ਫ੍ਰੀ ਇਲਾਜ ਕਰਾ ਸਕਦਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸੂਬੇ ਦੇ ਲੋਕਾਂ ਨੂੰ ਸਿਹਤਮੰਦ ਤੇ ਨਿਰੋਗ ਜੀਵਨ ਦੇਣ ਲਈ ਵਚਨਬੱਧ ਹਨ।
ਸਭ ਤੋਂ ਵੱਡੀ ਗੱਲ ਹੈ ਕਿ ਉੱਥੇ ਕਿਸ ਤਰ੍ਹਾਂ ਦੇ ਪ੍ਰਬੰਧ ਹੋਣੇ ਚਾਹੀਦੇ, ਕਿਆ ਕੁਝ ਕਰਨਾ ਚਾਹੀਦਾ। ਪੀਜੀਆਈ ਤੋਂ ਡਾਕਟਰ ਕਾਜਲ ਜੈਨ ਨੇ ਅੱਜ ਇੱਕ ਵੱਡੀ ਜੇ ਹੈ ਆਪਾਂ ਕਹੀਏ ਇੱਕ ਕਲਾਸ ਲਗਾਈ ਹੈਗੀ ਹੈ, ਸਾਰਿਆਂ ਨੂੰ ਸਮਝਾਇਆ ਹੈਗਾ ਕੀ ਕਰਨਾ। ਪਰ ਅ, ਅਮੂਮਨ ਤੌਰ ਤੇ ਆਪਾਂ ਅਗਰ ਦੇਖੀਏ ਤਾਂ ਜ਼ਿਆਦਾਤਰ ਲੋਕ ਨਾ ਵੀਡੀਓਜ਼ ਬਣਾਉਣ ਤੇ ਹੁੰਦੇ ਕਿ ਐਕਸੀਡੈਂਟ ਕਿਵੇਂ ਹੋਇਆ, ਕਿਵੇਂ ਦੀ ਚੋਟ ਲੱਗੀ ਹੈਗੀ ਹੈ। ਆਪਾਂ ਉਹਨੂੰ ਦੇਖ ਲਈਏ, ਮਰੀਜ਼ ਨੂੰ ਨਾ ਦੇਖੀਏ ਜਿਹਦਾ ਐਕਸੀਡੈਂਟ ਹੋਇਆ।
ਬਿਲਕੁਲ ਠੀਕ ਤੁਸੀਂ ਕਹਿ ਰਹੇ ਹੋ। ਕਦੀ ਕਦੀ ਸਾਡੇ ਨਾਲ ਇੰਝ ਹੋ ਜਾਂਦਾ ਹੈ ਕਿ ਮਰੀਜ਼ ਵੀਡੀਓ ਬਣਾਉਣ ਲੱਗ ਜਾਂ ਜਿਹੜੇ ਬਾਈਸਟੈਂਡਰਸ ਹੈ, ਤੇ ਇਸ ਲਈ ਸਾਨੂੰ ਬਾਈਸਟੈਂਡਰਸ ਨੂੰ ਪਤਾ ਨਹੀਂ ਕਿ ਉਹ ਕੀ ਕਰ ਸਕਦੇ ਹੈ। ਅਗਰ ਤੁਸੀਂ ਉਹਨਾਂ ਨੂੰ ਐਜੂਕੇਟ ਕਰੋਗੇ ਕਿ ਐਜ਼ ਬਾਈਸਟੈਂਡਰਸ ਤੁਹਾਡਾ ਵੀ ਰੋਲ ਹੈ, ਤਾਂ definitely they will not make videos, they will help us. ਹੁਣ ਬਾਈਸਟੈਂਡਰ ਦਾ ਕੀ ਰੋਲ ਹੈ? Bystander can help us in lifting up the patient, ਉਹਨੂੰ ਉਠਾਉਣ 'ਚ, ਕਿਉਂਕਿ ਜਦੋਂ ਪੇਸ਼ੈਂਟ ਬਹੁਤ ਗੰਭੀਰ ਰੂਪ ਨਾਲ ਘਾਇਲ ਹੋ ਜਾਂਦਾ ਹੈ, ਉਹਦੀ ਕੋਈ ਹੱਡੀ ਵੀ ਫ੍ਰੈਕਚਰ ਹੋਈ ਹੁੰਦੀ ਤਾਂ ਲੱਤ ਦੀ ਹੱਡੀ ਵੀ ਫ੍ਰੈਕਚਰ ਹੋ ਸਕਦੀ ਹੈ। ਹੁਣ ਉਹਦੀ ਲੱਤ ਦੀ ਹੱਡੀ ਜੇ ਫ੍ਰੈਕਚਰ ਹੋਏਗੀ ਤਾਂ ਉਹ ਲਟਕ ਜਾਏਗੀ, ਤੇ ਇਸ ਇਸ ਚੱਕਰ 'ਚ ਫਿਰ ਉਹਨੂੰ ਉਠਾਉਣਾ ਕਿਵੇਂ ਹੈ? ਉਹਦੇ 'ਚ ਇੱਕ ਬੰਦਾ ਲੱਗੇਗਾ, ਚਾਰ ਲੱਗਣਗੇ। ਉਹਦੀ ਗਰਦਨ ਨੂੰ ਸਪੋਰਟ ਕਿਵੇਂ ਦੇਣੀ ਹੈ? ਜੇ ਸਿਰ ਦੀ ਚੋਟ ਲੱਗੀ ਹੈ, ਉਹਨੂੰ ਸਾਹ ਕਿਵੇਂ, ਉਹਦਾ ਸਾਹ ਰੁਕਿਆ ਹੋਏਗਾ, ਉਹਨੂੰ ਸਾਹ ਕਿਵੇਂ ਖੋਲ, ਸਾਹ ਦੀ ਨਲੀ ਕਿਵੇਂ ਖੋਲ੍ਹਣੀ ਹੈ? ਇਹ ਛੋਟੇ ਛੋਟੇ ਸਟੈਪਸ ਹੈ ਜਿਹੜੇ ਰੋਡ 'ਤੇ ਵੀ ਹੋ ਸਕਦੇ ਹੈ। ਫਿਰ ਅਸੀਂ ਉਹਨਾਂ ਨੂੰ ਫਟਾਫਟ ਲੈ ਕੇ ਫਿਰ ਅਸੀਂ ਹਸਪਤਾਲ ਦੀ ਤਰਫ ਆਉਂਦੇ ਹਾਂ। ਉਹਨੂੰ ਕਹਿੰਦੇ ਸਕੂਪ ਐਂਡ ਰਨ, ਚੁੱਕੋ ਤੇ ਫਟਾਫਟ ਆਓ। ਬਟ ਚੁੱਕਣਾ ਇਸ ਤਰ੍ਹਾਂ ਨਹੀਂ ਹੈ ਕਿ ਉਹਦਾ ਹੋਰ ਨੁਕਸਾਨ ਹੋ ਜਾਏ।
ਚੁੱਕਣਾ ਇਸ ਤਰ੍ਹਾਂ ਹੈ ਕਿ ਉਹਦੀ ਹੋਰ ਜਿਹੜੀ ਜਿੰਨੀ ਵੀ ਚੋਟ ਲੱਗੀ ਹੈ, ਉਹ ਵਧਣੀ ਨਹੀਂ ਚਾਹੀਦੀ। ਫਿਰ ਉਹਦੇ ਲਈ ਸਾਨੂੰ ਕੀ ਚਾਹੀਦਾ? ਉਹਦੇ ਲਈ ਨੈਕ ਸਾਨੂੰ ਸਟੇਬਲਾਈਜ਼ ਚਾਹੀਦੀ ਹੈ, ਉਹਦੇ ਲਈ ਸਾਨੂੰ ਹੋਰ ਬੰਦਿਆਂ ਦੀ ਹੈਲਪ ਚਾਹੀਦੀ ਹੈ। ਔਰ ਇਹ ਸਾਨੂੰ ਪਤਾ ਕਿਵੇਂ ਚੱਲੇਗਾ? ਥਰੂ these workshops ਕਿ ਵੀ ਨੀਡ ਮੋਰ ਹੈਲਪ। ਇੱਕ ਬੰਦਾ ਇਸ ਲਈ ਨਹੀਂ ਅੱਗੇ ਆਉਂਦਾ, ਉਹ ਸੋਚਦਾ ਮੈਨੂੰ ਚੁੱਕੂਗਾ ਕਿਵੇਂ, ਇਹਦੇ ਚੋਂ ਤਾਂ ਖੂਨ ਨਿਕਲ ਰਿਹਾ। ਤਾਂ he has to be taught ਕਿ ਇਹ ਜਿੱਥੋਂ ਦੀ ਖੂਨ ਨਿਕਲ ਰਿਹਾ, ਜੇ ਉਹਤੇ ਪੱਟੀ ਬੰਨ੍ਹ ਕੇ ਰੋਕਿਆ ਜਾ ਸਕਦਾ ਤਾਂ ਉੱਥੇ ਬੈਠ ਕੇ ਪੱਟੀ ਬੰਨ੍ਹਣੀ ਹੈ, ਫੋਨ ਕਰਨਾ ਹੈ, ਬੁਲਾਉਣਾ ਹੈ, ਪੱਟੀ ਬੰਨ੍ਹਣੀ ਹੈ। ਫਿਰ ਪੱਟੀ ਬੰਨ੍ਹ ਕੇ ਉਹਨੂੰ ਚੁੱਕ ਕੇ, ਸਿੱਧਾ ਚੁੱਕ ਕੇ ਗੱਡੀ 'ਚ ਪਾ ਕੇ ਤੇ ਹਸਪਤਾਲ ਲੈ ਕੇ ਆਉਣਾ ਹੈ। ਤਾਂ ਇਹ ਛੋਟੀਆਂ ਛੋਟੀਆਂ ਚੀਜ਼ਾਂ ਨਾਲ ਅਸੀਂ ਪੇਸ਼ੈਂਟ ਦੀ ਜਾਨ ਬਚਾ ਸਕਦੇ ਹਾਂ।
ਕਈ ਵਾਰੀ ਜਿਵੇਂ ਅਮ, ਆਪਾਂ ਕਹੀਏ ਕਿੱਥੇ ਘਰੇਲੂ ਹਿੰਸਾ ਹੋ ਜਾਂਦੀ ਹੈ ਜਾਂ ਫਿਰ ਦੋ ਆਪਸ 'ਚ ਅ, ਮ, ਫ- ਅ, ਲੜ ਜਾਂਦੇ ਨੇ, ਭਿੜ ਜਾਂਦੇ ਨੇ, ਉੱਥੇ ਕੀ ਹੁੰਦਾ ਅਮੂਮਨ ਤੌਰ ਤੇ ਵਿਚਕਾਰ ਇਹ ਚੀਜ਼ਾਂ, ਤੁਸੀਂ ਤਾਂ ਕਹਿ ਰਹੇ ਹੋ ਕਿ ਬਈ ਇਹ ਘਟਨਾਵਾਂ ਜੇ ਹੈ ਇੰਝ ਹੋਣੀ ਚਾਹੀਦੀ ਹੈ, ਲੇਕਿਨ ਉੱਥੇ ਵੀ ਡਿਲੇ ਹੋ ਜਾਂਦਾ ਹੈ।
ਲੜ ਜਾਂਦੇ ਆ।
ਉਹ ਕਹਿੰਦੇ ਅਸੀਂ ਪੁਲਿਸ ਕੇਸ ਕਰਨਾ ਹੈਗਾ। ਅ, ਕਈ ਵਾਰ ਅਜਿਹਾ ਹੁੰਦਾ ਕਿ ਇਹਨਾਂ ਘਟਨਾਵਾਂ ਦੇ ਵਿਚਕਾਰ, ਇਹਨਾਂ ਹਿੰਸਾ ਦੇ ਵਿਚਕਾਰ ਬੰਦੇ ਦੀ ਜਾਨ ਚਲ ਜਾਂਦੀ।
ਇਸੇ ਲਈ ਸਾਨੂੰ ਅਵੇਅਰਨੈਸ ਕ੍ਰੀਏਟ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਜਦੋਂ ਕੋਈ ਵੀ ਪੇਸ਼ੈਂਟ ਨੂੰ ਇਹਨਾਂ ਚੀਜ਼ਾਂ 'ਚ ਲੈ ਕੇ ਆਉਂਦਾ ਹੈ ਸਾਡੇ ਕੋਲ, ਤਾਂ ਇਹਦੇ 'ਚ ਕੋਈ ਮੈਡੀਕਲ ਲੀਗਲ ਲਾਇਬਿਲਿਟੀ ਨਹੀਂ ਹੁੰਦੀ ਲਾਈਫ ਸੇਵਿੰਗ ਦੇ ਵਿੱਚ। ਜੇ ਤੁਸੀਂ ਖੁਦ ਕਿਸੇ ਨੂੰ ਮਾਰਿਆ ਹੈ, ਉਹਦਾ ਮੈਂ ਨਹੀਂ ਕਹਿ ਸਕਦੀ, ਲੇਕਿਨ ਜੇ ਤੁਸੀਂ ਕਿਸੇ ਦਾ ਹੱਥ ਕੱਟ ਗਿਆ, ਦੂਸਰੇ ਬੰਦੇ ਨੇ ਦੇਖਿਆ, ਉਹਨੂੰ ਲੈ ਕੇ ਆਏ, ਤਾਂ police is not going to question them because this is good Samaritan law ਕਿ ਤੁਸੀਂ ਜੇ ਕਿਸੇ ਨੂੰ ਬਲੀਡਿੰਗ ਪੇਸ਼ੈਂਟ ਨੂੰ ਜਾਂ ਅਨਕੌਂਸ਼ੀਅਸ ਪੇਸ਼ੈਂਟ ਨੂੰ ਲੈ ਕੇ ਆਉਂਦੇ ਹੋ as a bystander and not as the
ਹੁਣ ਤਾਂ ਅ, punjab ਦੇ ਸੀਐਮ ਨੇ ਵੀ ਉਹ ਕਰਤਾ ਹੈਗਾ, ਜ਼ਿੰਮੇਵਾਰੀ ਹੈ ਕਿ ਅ, ਕੋਈ ਉਹਨਾਂ ਨੂੰ ਰੋਕ ਨਹੀਂ ਸਕ ਰੋਕੇਗਾ ਨਹੀਂ।
ਹਾਂ ਹਾਂ ਰੋਕੇਗਾ ਨਹੀਂ, ਨਹੀਂ ਨਹੀਂ, ਬਿਲਕੁਲ ਨਹੀਂ। ਤਾਂ ਇਸ ਲਈ ਡਰਨ ਦੀ ਕੋਈ ਜ਼ਰੂਰਤ ਨਹੀਂ ਹੈ।
ਅੱਛਾ, ਅ, ਅ, ਅਮੂਮਨ ਕੇਸ ਕਿਸ ਤਰ੍ਹਾਂ ਦੇ ਆਉਂਦੇ ਨੇ ਇੱਥੇ ਜੇ ਟਰੋਮਾ ਦੇ ਆਉਂਦੇ ਨੇ?
ਸਾਡੇ ਕੋਲ ਮੋਸਟਲੀ ਆਉਂਦੇ ਨੇ ਪੈਡਿਸਟਰੀਅਨ ਹਿੱਟ, ਬਹੁਤ ਆਉਂਦੇ ਆ ਵੀ ਆਪਾਂ ਸਿੱਧੇ ਚੱਲ ਰਹੇ ਹਾਂ ਤੇ ਪਿੱਛੋਂ ਦੀ ਸਾਨੂੰ ਕਿਸੇ ਨੇ ਮਾਰਤਾ ਹੈ, ਸਾਨੂੰ ਮਾਰ ਦਿੱਤਾ ਹੈ। ਫੋਰ ਵੀਲਰ ਹਿੱਟ ਇੱਕ ਸਾਡੇ ਕੋਲ ਇਹ ਬਹੁਤ ਆਉਂਦੇ ਆ। ਇੱਕ ਸਾਡੇ ਕੋਲ ਟੂ ਵੀਲਰਸ ਬਹੁਤ ਆਉਂਦੇ ਆ, because ਸਾਡੇ ਕੰਟਰੀ 'ਚ ਟੂ ਵੀਲਰਸ ਜ਼ਿਆਦਾ ਹੈ। ਐਂਡ then highway ਦੇ ਜਿਹੜੇ ਐਕਸੀਡੈਂਟਸ ਹੈ, ਉਹ ਕਾਰ ਐਕਸੀਡੈਂਟਸ ਆਉਂਦੇ ਆ। Mostly they are in the you know late hours of the night under the influence of alcohol. Alcohol ਦਾ ਸਾਨੂੰ ਕਾਫੀ ਦੇਖਣ ਨੂੰ ਮਿਲਦਾ ਹੈ ਕਿ ਇਹਨੇ ਸ਼ਰਾਬ ਪੀਤੀ ਹੋਈ ਸੀ, ਜਿਹੜੇ ਯੰਗ ਯੰਗਸਟਰਸ ਨੇ। But if I talk about pedestrians, ਤੇ ਸਾਡੇ ਪੈਡਿਸਟਰੀਅਨਸ ਬਹੁਤ ਆਉਂਦੇ ਆ ਅਤੇ ਜਿਹੜੇ ਸਿੱਧੇ ਵਿਚਾਰੇ ਚੱਲ ਰਹੇ ਸੀਗੇ, I do not know because they are not conscious to tell ਕਿ ਉਹ ਫੋਨ ਯੂਜ਼ ਕਰ ਰਹੇ ਸੀ ਉਸ ਸਮੇਂ ਤਾਂ ਉਹਨਾਂ ਨੂੰ ਪਿੱਛੋਂ ਦੀ ਕਿਸੇ ਨੇ ਮਾਰਿਆ, ਜਾਂ ਉਹ ਗਲਤ ਜਗ੍ਹਾ ਚੱਲ ਰਹੇ ਸੀ, ਜਾਂ ਫਿਰ ਕੋਈ ਰੈਸ਼ ਡਰਾਈਵਿੰਗ ਸੀ, ਕਿਉਂਕਿ ਉਹ ਹਿਸਟਰੀ ਸਾਡੇ ਕੋਲ ਆਂਦੀ ਨਹੀਂ ਹੈ। ਇਸ ਲਈ ਨਹੀਂ ਆਂਦੀ ਕਿਉਂਕਿ ਜੋ ਉਹਨਾਂ ਨੂੰ ਛੱਡ ਕੇ ਜਾਂਦੇ, ਉਹ ਸਿਰਫ ਛੱਡ ਕੇ ਚਲੇ ਜਾਂਦੇ ਆ। ਫਿਰ ਸਾਨੂੰ ਪਤਾ ਹੀ ਨਹੀਂ ਲੱਗਦਾ ਕਿਸ ਤੋਂ ਪੁੱਛਣਾ ਹੈ, ਅਟੈਂਡੈਂਟ ਵੀ ਨਹੀਂ ਹੁੰਦਾ ਉਹਦੇ ਨਾਲ ਕੋਈ, ਉਹਨੂੰ ਛੱਡ ਕੇ ਚਲਾ ਜਾਂਦਾ। ਅਸੀਂ ਸੋਚਦੇ ਰਹਿ ਜਾਂਦੇ ਹਾਂ ਇਹਨੂੰ ਚੋਟ ਲੱਗੀ ਕਿਸ ਤਰ੍ਹਾਂ ਹੈ। ਤਾਂ that these are the most common things which you find in P G I.
Ma'am, ਇੱਕ ਇੱਕ ਅ, ਬਹੁਤ ਹੀ ਇੰਪੋਰਟੈਂਟ ਸਵਾਲ ਹੈਗਾ। ਬੜੇ ਸਾਰੇ ਬੱਚੇ ਜਾਂ ਵਿਦਿਆਰਥੀ ਜਾਂ ਫਿਰ ਯੰਗਸਟਰਸ ਨੇ, ਉਹਨਾਂ ਨੂੰ ਅਮੂਮਨ ਅ, ਸ਼ੌਕ ਹੁੰਦਾ ਹੈ ਵੀਡੀਓਗ੍ਰਾਫੀ ਕਰਾਉਣੀ। ਬਹੁਤ ਸਾਰੇ ਅਜਿਹੇ ਅ, ਹੁਣ ਇੰਸੀਡੈਂਟਸ ਵੀ ਹੋਏ ਨੇ ਇੰਡੀਆ ਦੇ ਵਿਚਕਾਰ, ਜਿੱਥੇ ਵੱਡੇ ਵੱਡੇ ਇਨਫਲੂਐਂਸਰਸ ਗਏ ਨੇ, ਜੋ ਆਪਾਂ ਕਹਿੰਦੇ ਘੁੰਮਦੇ ਫਿਰਦੇ ਨੇ, ਉਹਨਾਂ ਦੀ ਜਾਨ ਚਲ ਗਈ ਹੈਗੀ ਹੈ।
Hmm hmm
ਤੇ ਦੂਜਾ ਇੱਕ ਹੋਰ ਹੈਗਾ ਕਿ ਜਦ ਇਹ ਵੀਡੀਓਗ੍ਰਾਫੀ ਕਰਦੇ ਨੇ, ਜਦ ਆਪਣਾ ਪੇਜ ਦੇ ਲਈ ਵੀਡੀਓਗ੍ਰਾਫੀ ਕਰਦੇ ਨੇ, ਆਪ ਨਸ਼ੇ ਦੇ ਵਿਚਕਾਰ ਉੱਥੇ ਗੱਡੀ ਭਜਾਈ ਹੁੰਦੀ ਹੈ, ਗਾਣੇ ਉੱਧਰ ਲਾਏ ਹੁੰਦੇ ਨੇ, ਇਸ ਦੇ ਵਿਚਕਾਰ ਵੀ ਐਕਸੀਡੈਂਟ ਹੁੰਦੇ ਨੇ। ਤੇ ਸਭ ਤੋਂ ਵੱਡੀ ਪ੍ਰੋਬਲਮ ਜੇ ਹੈਗੀ ਇਸ ਵੇਲੇ ਅ, ਤੁਹਾਨੂੰ ਕੀ ਲੱਗਦੀ ਹੈ?
ਅਵੇਅਰਨੈਸ ਦੀ ਹੈ, ਅਵੇਅਰਨੈਸ ਦੀ, ਕਿਉਂਕਿ ਲੋਕਾਂ ਨੂੰ ਅਵੇਅਰਨੈਸ ਹੀ ਨਹੀਂ ਹੈ। ਹੁਣ ਦੇਖੋ, ਚੰਡੀਗੜ੍ਹ ਤਾਂ ਹੈਲਮੇਟ ਰੂਲ ਹੈ, but throughout the country helmet rule should be made mandatory. Similarly ਇੱਥੇ ਸਾਡੇ ਸਪੀਡ ਲਿਮਿਟਸ ਹੈ। ਹਲੇ ਵੀ ਦੇਖੋ, ਤੁਸੀਂ ਦੇਖਿਆ ਹੋਵੇਗਾ, ਇੱਕ ਮੋਟਰਸਾਈਕਲ ਤੇ ਚਾਰ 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 ਲੋਕੀ ਔਰ ਛੋਟੇ ਛੋਟੇ ਬੱਚਿਆਂ ਨੂੰ ਉਹਨਾਂ ਨੇ ਬਿਠਾਇਆ ਹੁੰਦਾ ਹੈ।
ਬਿਲਕੁਲ ਬਹੁਤ ਬਹੁਤ ਬਹੁਤ
ਤੇ ਸਾਡੇ ਕੋਲ ਇੰਦੇ ਵੀ ਬੜੇ ਕੇਸਿਸ ਆਉਂਦੇ ਆ, ਮਦਰ ਪਿੱਛੇ ਦੋ ਸਾਲ ਦਾ ਬੱਚਾ ਲੈ ਕੇ ਬੈਠੀ ਹੁੰਦੀ ਹੈ, ਫਿਰ ਸਡਨਲੀ ਇੱਕ ਸਪੀਡ ਬ੍ਰੇਕਰ ਆਉਂਦਾ ਤੇ ਬੱਚਾ ਕਿਤੇ ਤੇ ਮਦਰ ਕਿਤੇ। ਇੰਦੇ ਮੈਂ ਬਹੁਤ ਕੇਸਿਸ ਦੇਖੇ ਹੈ। ਔਰ ਸਭ ਤੋਂ ਜ਼ਿਆਦਾ ਜਿਹੜਾ ਮੇਰਾ ਦਿਲ ਦੁਖਦਾ ਹੈ, ਉਹ ਇਹ ਹੈ ਇਸ ਗੱਲ ਤੇ, ਜਿਹਨੇ ਸਾਡੇ ਜਿਹੜੇ ਮਜ਼ਦੂਰ ਲੋਕ ਹੈ, ਉਹ ਕੰਮ ਕਰਦੇ ਸਮੇਂ ਆਪਣੇ ਬੱਚਿਆਂ ਨੂੰ ਖਾਲੀ ਛੱਡ ਦਿੰਦੇ ਆ। ਉਹ ਛੋਟੇ ਬੱਚੇ ਇੱਕ ਤੋਂ ਦੋ ਸਾਲ ਦੇ ਸਾਡੇ ਕੋਲ ਬਹੁਤ ਆਉਂਦੇ ਆ ਹੈਡ ਇੰਜਰੀ ਦੇ ਨਾਲ। ਉਹ ਅਲੱਗ ਗੱਲ ਹੈ ਕਿ ਉਹ ਬਚ ਜਾਂਦੇ ਆ, ਲੇਕਿਨ ਪਹਿਲੀ ਗੱਲ ਉਹ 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 ਗਿਰਨ ਹੀ ਕਿਉਂ? ਕੰਟਰੀ ਦੇ ਵਿੱਚ ਸੇਫਟੀ ਰੂਲਸ ਬੱਚਿਆਂ ਤੇ ਵੀ ਅਪਲਾਈ ਹੋਣੇ ਚਾਹੀਦੇ ਆ।
ਅੱਛਾ, ਇਹ ਜੇ ਤ- ਅ, ਤੁਹਾਡਾ ਵਰਕਸ਼ਾਪ ਹੈ, ਕੀ ਸਿਰਫ ਪੀਜੀਆਈ ਦੇ ਵਿਚਕਾਰ ਇੱਥੇ ਹੀ ਕਰੋਗੇ ਜਾਂ ਵੱਖ-ਵੱਖ ਸੈਕਟਰਸ ਦੇ ਵਿਚਕਾਰ? ਕਿਉਂਕਿ ਸੈਕਟਰਸ ਦੇ ਵਿਚਕਾਰ ਜਾਣਾ ਵੀ ਬਹੁਤ ਜ਼ਰੂਰੀ ਹੈ।
ਅਸੀਂ ਕਰ ਰਹੇ ਹਾਂ। ਨਹੀਂ, ਚੰਡੀਗੜ੍ਹ ਦੇ ਸੈਕਟਰਸ ਤਾਂ ਨਹੀਂ ਮੈਂ ਜਾ ਰਹੀ, but in India we are going we are going to repeat the workshop in Banaras. Banaras ਇੱਕ ਬਹੁਤ ਵੱਡਾ ਟਰਾਮਾ ਸੈਂਟਰ ਹੈ, ਡਾਕਟਰਸ ਵੀ ਆਏ ਹੋਏ ਆ ਇੱਧਰ ਸਾਡੇ ਕੋਲ ਅੱਜ। ਤੇ ਉਸ ਤੋਂ ਬਾਅਦ ਅਸੀਂ ਪਟਨਾ 'ਚ ਕਰਨਾ ਹੈ ਨਵੰਬਰ 'ਚ। ਔਰ ਇਹ ਉਸ ਤੋਂ ਬਾਅਦ ਅਸੀਂ ਦੇਖਦੇ ਹਾਂ ਕਿਤੇ, ਹਲੇ ਤਾਂ ਦੋ ਸਾਡੇ ਸਲੋਟਡ ਹੈਗੇ ਆ।
ਬਨਾਰਸ ਤੇ ਆਪਣਾ ਜੀ,
ਪਟਨਾ। ਪਟਨਾ ਦੇ ਵਿੱਚ ਐਨਸਥੀਸੀਓਲੋਜਿਸਟ ਦੀ ਨੈਸ਼ਨਲ ਮੀਟਿੰਗ ਹੈ। ਉਹਦੇ ਵਿੱਚ ਜਿਹੜੇ ਸਾਡੇ ਨੈਸ਼ਨਲ ਡਾਕਟਰਸ ਹੈ, they have felt the importance of it and ਉਹਨਾਂ ਨੇ ਕਿਹਾ ਕਿ ਤੁਸੀਂ ਆ ਕੇ ਇਹਦੇ ਬਾਰੇ ਚ ਇੱਧਰ ਵੀ ਗੱਲ ਕਰੋ ਤੇ ਸਾਡੇ
ਯਾਨੀ ਕਿ ਚੰਡੀਗੜ੍ਹ ਸਭ ਤੋਂ ਪਹਿਲਾ ਨੰਬਰ ਤੇ ਆ।
ਹਾਂ, ਪੀਜੀਆਈ ਸਭ ਤੋਂ ਪਹਿਲਾਂ ਚੱਲ ਰਿਹਾ।
ਤਾਂ ਪੀਜੀਆਈ ਸਭ ਤੋਂ ਨੰਬਰ ਇੱਕ ਤੇ ਆ ਗਿਆ, ਕਿਉਂਕਿ ਵਰਕਸ਼ਾਪ ਚੱਲ ਰਹੀ ਹੈ ਟਰੋਮਾ ਨੂੰ ਲੈ ਕੇ। ਤੇ ਅ, ਜਦ ਆਪਾਂ ਗੱਲ ਕਰਦੇ ਨੇ ਟਰੋਮਾ ਕਿਸ ਤਰ੍ਹਾਂ ਦੇ ਹੁੰਦੇ, ਬਹੁਤ ਸਾਰੇ ਐਕਸੀਡੈਂਟਸ ਹੋ ਜਾਂਦੇ, ਉਹਨਾਂ ਦੇ ਵਿਚਕਾਰ ਕਿਸ ਢੰਗ ਦੇ ਨਾਲ ਪੇਸ਼ੈਂਟਸ ਨੂੰ ਲੈ ਕੇ ਜਾਣਾ, ਕਿਸ ਢੰਗ ਦੇ ਨਾਲ ਉਹਨਾਂ ਦੀ ਦੇਖਭਾਲ ਕਰਨੀ ਹੈ, ਕਿਸ ਢੰਗ ਦੇ ਨਾਲ ਫੋਨ ਕਰਕੇ ਐਂਬੂਲੈਂਸ ਦੇ ਵਿਚਕਾਰ ਰੱਖਣਾ ਹੈ, ਇਹ ਸਭ ਕੁਝ ਮੈਮ ਨੇ ਬਤਾਇਆ ਤੇ ਕਿਹਾ ਕਿ ਚੰਡੀਗੜ੍ਹ ਤੋਂ ਬਨਾ- ਬਾਅਦ ਜੋ ਹੈ ਬਨਾਰਸ ਤੇ ਪਟਨਾ ਦੇ ਵਿਚਕਾਰ ਇਹ ਪ੍ਰੋਗਰਾਮ ਕੀਤਾ ਜਾਏਗਾ। ਕੈਮਰਾਮੈਨ ਗਣੇਸ਼ ਦੇ ਨਾਲ ਨੀਰੂ ਬਿਚਲਵਾਨ, dainiksavera ਟੀਵੀ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।